ਵਿਅਕਤੀ ਲਈ ਵੀ ਇਹ ਜ਼ਰੂਰੀ ਹੈ ਕਿ ਉਹ ਆਪਣੇ ਗੁਰੂ ਦੀ ਪੂਰਨ ਸਮਰੱਥਾ 'ਤੇ ਵਿਸ਼ਵਾਸ ਰੱਖੇ। ਆਪਣੇ ਜੀਵਨ ਦੀ ਵਾਗਡੋਰ ਉਸ ਦੇ ਹੱਥ ਸੌਂਪ ਦੇਵੇ। ਅਜਿਹੇ ਆਤਮ ਸਮਰਪਣ ਸਦਕਾ ਉਸ ਦੀਆਂ ਸਾਰੀਆਂ ਔਕੜਾਂ ਗੁਰੂ ਦੀਆਂ ਆਪਣੀਆਂ ਹੋ ਜਾਂਦੀਆਂ ਹਨ। ਫਿਰ ਉਹ ਵਿਅਕਤੀ ਆਪਣੀ ਜੀਵਨ ਯਾਤਰਾ ਨਿਰਵਿਘਨ ਤੇ ਸਫਲਤਾਪੂਰਵਕ ਸੰਪੂਰਨ ਕਰਦਾ ਹੈ। ਗਿਆਨ ਦਾ ਸੰਬੰਧ ਅਨੇਕਾਂ ਵਿਸ਼ਿਆਂ ਨਾਲ ਹੈ। ਮੋਟੇ ਤੌਰ 'ਤੇ ਅਸੀਂ ਇਸ ਦੀ ਵੰਡ ਅਧਿਆਤਮਕ ਅਤੇ ਸੰਸਾਰਕ ਖੇਤਰ ਵਿੱਚ ਕਰ ਸਕਦੇ ਹਾਂ। ਦੋਨੋਂ ਹੀ ਖੇਤਰ ਆਪਣੇ ਆਪ ਵਿੱਚ ਬੇਹੱਦ ਵਿਸ਼ਾਲ ਹਨ। ਹਰ ਵਿਅਕਤੀ ਦੇ ਜੀਵਨ ਵਿੱਚ ਦੋਨਾਂ ਦੀ ਮਹੱਤਤਾ ਕਿਸੇ ਤਰ੍ਹਾਂ ਵੀ ਇੱਕ ਦੂਸਰੇ ਤੋਂ ਘੱਟ ਨਹੀਂ। ਅਧਿਆਤਮਕ ਖੇਤਰ ਦਾ ਵਾਸਤਾ ਬੇਸ਼ੱਕ ਪ੍ਰਭੂ ਨਾਲ ਹੈ, ਪਰ ਪ੍ਰਭੂ ਸਰਗੁਣ ਸਰੂਪ ਹੋਣ ਕਾਰਨ ਉਹ ਸੰਸਾਰਕ ਵਿਸ਼ੇ ਵਸਤੂਆਂ ਤੋਂ ਅਲੱਗ ਨਹੀਂ ਹੈ। ਇਹਨਾਂ ਵਿਸ਼ੇ ਵਸਤੂਆਂ ਨੂੰ ਪਹਿਚਾਣਦੇ ਹੋਏ ਇਹਨਾਂ ਰਾਹੀਂ ਵੀ ਰੂਹਾਨੀਅਤ ਦੇ ਉੱਚ ਮੰਡਲਾਂ ਵਿੱਚ ਉਡਾਰੀਆਂ ਲਾ ਸਕਣਾ ਸੰਭਵ ਹੈ। ਗੁਰਮਤਿ ਦੀ ਇਹ ਵਿਸ਼ੇਸ਼ਤਾ ਹੈ ਕਿ ਮਨੁੱਖਾ ਜੀਵਨ ਜਿਉਂਦਿਆਂ, ਖਾਂਦਿਆਂ, ਪੀਂਦਿਆਂ, ਪਹਿਨਦਿਆਂ, ਹੱਸਦਿਆਂ ਤੇ ਜੀਵਨ ਦੇ ਸਭ ਸੁੱਖ ਮਾਣਦੇ ਹੋਏ ਇੱਕ ਵਿਅਕਤੀ ਦੀ ਪ੍ਰਭੂ ਤੱਕ ਰਸਾਈ ਹੋ ਸਕਦੀ ਹੈ। ਇਹ ਸਿਰਫ਼ ਗੁਰੂ ਦੀ ਮਿਹਰ ਸਦਕਾ ਹੀ ਸੰਭਵ ਹੈ। ਅਜਿਹਾ ਹੀ ਇੱਕ ਵਿਅਕਤੀ ਵਿਸ਼ੇਸ਼ ਚੌਦਾਂ ਸੌ ਉਣੱਤਰ ਈਸਵੀ ਵਿੱਚ ਪੰਜਾਬ ਦੀ ਧਰਤੀ ਤੇ ਪ੍ਰਕਾਸ਼ਮਾਨ ਹੋਇਆ, ਜੋ ਅਕਾਲ ਰੂਪ ਦੀ ਦੁਨੀਆ ਦਾ ਦਰ ਦਰਦਮੰਦ ਅੰਧੇਰੇ ਵਿੱਚ ਭਟਕ ਰਹੀ ਲੋਕਾਈ ਲਈ ਚਾਨਣ ਮੁਨਾਰਾ ਸੀ। ਇਸ ਨੇ ਸਦੀਆਂ ਤੋਂ ਲੋਕਾਂ ਦੇ ਜ਼ਿਹਨ ਵਿੱਚ ਭਰੇ ਅਗਿਆਨਤਾ ਤੇ ਹਨੇਰੇ ਨੂੰ ਨਾਸ ਕਰਕੇ ਉਹਨਾਂ ਨੂੰ ਪ੍ਰਭੂ ਪ੍ਰਾਪਤੀ ਦੇ ਮਾਰਗ ਤੇ ਪਾਇਆ। ਗੁਰੂ ਨਾਨਕ ਪਾਤਸ਼ਾਹ ਜੀ ਇੱਕ ਪੂਰਨ ਤੇ ਸਤ ਰੂਪੀ ਗੁਰੂ ਸਨ ਅਤੇ ਹਮੇਸ਼ਾ ਰਹਿਣਗੇ। ਗੁਰੂ ਨਾਨਕ ਜੀ ਦੇ ਆਗਮਨ ਸਮੇਂ ਜੋ ਸਮਾਜਿਕ ਤੇ ਰਾਜਨੀਤਿਕ ਹਾਲਾਤ ਸਨ, ਉਹਨਾਂ ਬਾਰੇ ਗੁਰਬਾਣੀ ਵਿੱਚੋਂ ਪੂਰੀ ਜਾਣਕਾਰੀ ਮਿਲ ਜਾਂਦੀ ਹੈ। ਉਹਨਾਂ ਹਾਲਾਤ ਨੂੰ ਨਾ ਦੁਹਰਾਉਂਦੇ ਹੋਏ ਸੰਖੇਪ ਵਿੱਚ ਇਤਨੀ ਗੱਲ ਹੀ ਕਹਿ ਦੇਣੀ ਵਾਜਬ ਹੋਵੇਗੀ ਕਿ ਬ੍ਰਾਹਮਣ ਦੇ ਸਦੀਆਂ ਤੋਂ ਚੱਲੇ ਆ ਰਹੇ ਦਬਦਬਾ ਕਾਰਨ ਆਮ ਜਨ ਸਮੂਹ ਅਨਪੜ੍ਹ ਅਤੇ ਅਗਿਆਨੀ ਸੀ। ਉਹ ਆਪਣੇ ਲਾਭ ਹਾਨੀ ਨੂੰ ਵਿਚਾਰ ਸਕਣ ਦੇ ਅਸਮਰੱਥ ਸੀ। ਵਿੱਦਿਆ ਪੜ੍ਹਾਈ ਅਤੇ ਪੜ੍ਹਾਉਣੀ ਬ੍ਰਾਹਮਣ ਦਾ ਹੀ ਕਰਮ ਸੀ। ਵਿੱਦਿਆ ਪ੍ਰਾਪਤੀ ਦੀ ਖੁੱਲ੍ਹ ਬ੍ਰਾਹਮਣ ਜਾਂ ਖੱਤਰੀ ਦੇ ਬੱਚਿਆਂ ਨੂੰ ਹੀ ਸੀ। ਇਸਤਰੀ ਜਾਤੀ ਨੂੰ ਪੜ੍ਹਨ ਦੀ ਆਗਿਆ ਤਾਂ ਬਿਲਕੁਲ ਹੀ ਨਹੀਂ ਸੀ। ਜੇ ਅੰਦਾਜ਼ਾ ਲਾਇਆ ਜਾਏ ਤਾਂ ਅੱਸੀ ਪਰਸੈਂਟ ਤੋਂ ਵੱਧ ਲੋਕ ਅਨਪੜ੍ਹ ਸਨ। ਜੋ ਵੀਹ ਪਰਸੈਂਟ ਪੜ੍ਹੇ ਲਿਖੇ ਸਨ। ਉਹਨਾਂ ਨੂੰ ਅਖੌਤੀ ਦੇਵ ਭਾਸ਼ਾ ਤੋਂ ਵੱਧ ਕੁਝ ਨਹੀਂ ਸੀ ਆਉਂਦਾ, ਜੋ ਵੇਦ ਪੜ੍ਹਨ ਦੇ ਤਾਂ ਅਨੁਕੂਲ ਸੀ, ਪਰ ਕਾਰ ਵਿਹਾਰ ਦੇ ਲਈ ਕਿਸੇ ਤਰ੍ਹਾਂ ਦੀ ਸਹਾਈ ਨਹੀਂ ਹੋ ਸਕਦੀ ਸੀ। ਤੁਰਕਾਂ ਦੇ ਭਾਰਤ ਵਿੱਚ ਆਉਣ ਨਾਲ ਇਹ ਹਾਲਤ ਹੋਰ ਵੀ ਮਾੜੀ ਹੋ ਗਈ। ਜਨ ਸਮੂਹ ਨੂੰ ਹਮੇਸ਼ਾ ਦਬਾਈ ਰੱਖਣ ਲਈ ਇਹ ਜ਼ਰੂਰੀ ਹੈ ਕਿ ਉਹਨਾਂ ਨੂੰ ਅਗਿਆਨ 'ਚ ਰੱਖਿਆ ਜਾਵੇ, ਉਹ ਆਪਣੇ ਹੱਕਾਂ ਤੋਂ ਕਦੇ ਵੀ ਜਾਣੂ ਨਾ ਹੋ ਸਕਣ। ਕਾਰ ਵਿਹਾਰ ਦੇ ਮੋਟੇ-ਮੋਟੇ ਮਾਮਲਿਆਂ ਲਈ ਵੀ ਉਹ ਬ੍ਰਾਹਮਣ ਜਾਂ ਤੁਰਕ ਹਾਕਮਾਂ 'ਤੇ ਨਿਰਭਰ ਰਹਿਣ। ਇਸ ਤਰ੍ਹਾਂ ਲੁੱਟ-ਖਸੁੱਟ ਨੂੰ ਹਵਾ ਮਿਲੀ। ਵਪਾਰੀ ਤਬਕੇ ਨੇ ਤਾਂ ਇਹ ਸਮੱਸਿਆ ਦਾ ਹੱਲ ਆਪਣੀ ਹੀ ਸੰਕੇਤ ਭਾਸ਼ਾ ਨੂੰ ਪ੍ਰਚਲਿਤ ਕਰਕੇ ਭਾਲ ਲਿਆ ਅਤੇ ਬ੍ਰਾਹਮਣਾਂ ਦੀ ਦਖ਼ਲ-ਅੰਦਾਜ਼ੀ ਤੋਂ ਆਪਣੇ ਆਪ ਨੂੰ ਮੁਕਤ ਕਰ ਲਿਆ। ਸ਼ੂਦਰ ਅਤੇ ਹੋਰ ਕੰਮੀ ਲੋਕਾਂ ਦਾ ਅਗਿਆਨਤਾ ਕਾਰਨ ਸ਼ੋਸ਼ਣ ਹੁੰਦਾ ਸੀ। ਜੇ ਸਿੱਖ ਸ਼ਬਦ ਨੂੰ ਸੰਸਕ੍ਰਿਤ ਦੇ ਸ਼ਿਸ਼ ਤੋਂ ਬਣਿਆ ਮੰਨ ਲਈਏ ਤਾਂ ਸਿੱਖ ਕਦੇ ਅਗਿਆਨੀ ਨਹੀਂ ਹੋ ਸਕਦਾ। ਜੋ ਸਾਰੀ ਉਮਰ ਲਈ ਸਿੱਖ ਹੈ, ਉਹ ਸਾਰੀ ਉਮਰ ਲਈ ਹੀ ਸਿੱਖਿਆਰਥੀ ਹੈ। ਗੁਰੂ ਅਤੇ ਗੁਰਬਾਣੀ ਦਾ ਪੱਲਾ ਪਕੜ ਕੇ ਉਸ ਨੇ ਆਪਣੇ ਜੀਵਨ ਕਾਲ ਵਿੱਚ ਸੱਚ ਦੀ ਭਾਲ ਵਿੱਚ ਯਤਨਸ਼ੀਲ ਰਹਿਣਾ ਹੈ। ਉਹ ਤਾਂ ਸੱਚ ਦਾ ਮੁਤਲਾਸ਼ੀ ਹੈ। ਗੁਰੂ ਦੀ ਸਿੱਖਿਆ ਰਾਹੀਂ ਉਸ ਨੇ ਇੱਕ ਪੂਰਨ ਮਨੁੱਖ, ਇੱਕ ਆਦਰਸ਼ ਮਨੁੱਖ, ਇੱਕ ਖਾਲਸਾ ਬਣਨਾ ਹੈ। ਇਸ ਵਿੱਚ ਅਮਲੀ ਜੀਵਨ ਦੀ ਬੇਹੱਦ ਮਹੱਤਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸੇ ਆਦਰਸ਼ ਮਨੁੱਖ ਦੀ ਸਿਰਜਣਾ ਦਾ ਕਾਰਜ ਆਰੰਭਿਆ।
ਮਨੁੱਖਾ ਜਨਮ ਦੇ ਉਪਦੇਸ਼ ਨੂੰ ਪਰਿਭਾਸ਼ਿਤ ਕੀਤਾ ਅਤੇ ਉਸ ਉਦੇਸ਼ ਦੀ ਪ੍ਰਾਪਤੀ ਲਈ ਮਾਰਗ ਵੀ ਮਿੱਥਿਆ। ਮੱਧਕਾਲੀਨ ਦੇ ਦੂਸਰੇ ਸਿੱਖਿਅਕਾਂ ਵਾਂਗੂੰ ਬਾਬੇ ਨਾਨਕ ਨੇ ਆਪਣੇ ਪੈਰੋਕਾਰਾਂ ਨੂੰ ਕੰਮਕਾਰ ਅਤੇ ਦੁਨਿਆਵੀ ਜ਼ਿੰਮੇਵਾਰੀਆਂ ਤੋਂ ਮੂੰਹ ਮੋੜ ਕੇ ਸਿਰਫ਼ ਅਧਿਆਤਮਿਕ ਮਾਰਗ ਦਾ ਪਾਂਧੀ ਹੀ ਨਹੀਂ ਬਣਾਇਆ, ਸਗੋਂ ਉਹਨਾਂ ਦੀ ਹਾਲਤ ਨੂੰ ਸੰਵਾਰਨ ਲਈ ਵੀ ਪੂਰਨ ਯੋਜਨਾ ਬਣਾਈ। ਕਿਰਤ ਕਰੋ ਇਸ ਯੋਜਨਾ ਦਾ ਇੱਕ ਅਜਿਹਾ ਪੱਖ ਸੀ। ਰੱਬੀ ਗਿਆਨ ਦੇ ਨਾਲ-ਨਾਲ ਪਾਤਸ਼ਾਹ ਜੀ ਨੇ ਹਰ ਸਿੱਖ ਨੂੰ ਦੁਨੀਆਂਦਾਰੀ ਵਿੱਚ ਵਿਚਰਨ ਲਈ।